ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਰਾਹੀ ਦੇ ਤਹਿਤ ਜਿਹੜੇ ਆ ਇਹ ਵੱਖ-ਵੱਖ ਜਗ੍ਹਾ ਦੇ ਉੱਪਰ ਚਾਰਜਿੰਗ ਪੁਆਇੰਟ ਲਗਾਏ ਗਏ ਸੀ, ਜਿਨ੍ਹਾਂ ਦੀ ਗਿਣਤੀ ਸ਼ਹਿਰ ਦੇ ਵਿੱਚ 19 ਦੱਸੀ ਜਾਂਦੀ ਆ, ਪਰ 19 ਦੇ ਵਿੱਚੋਂ ਅਜੇ ਸਿਰਫ 10 ਹੀ ਜਿਹੜੇ ਲਗਾਏ ਗਏ ਨੇ, 9 ਅਜੇ ਜਿਹੜੇ ਆ ਉਹ ਲੱਗਣੇ ਬਾਕੀ ਨੇ। ਪਰ ਜੇਕਰ ਇਹਨਾਂ 10 ਦੀ ਗੱਲ ਕਰੀਏ ਜਿਹੜੇ ਲੱਗੇ ਹੋਏ ਨੇ, ਤਾਂ ਇਹਨਾਂ ਦੀ ਹਾਲਤ ਵੀ ਇਸ ਵਕਤ ਬੇਹੱਦ ਖਸਤਾ ਜਿਹੜੀ ਆ ਬਣੀ ਹੋਈ ਆ। ਇਹਨਾਂ ਨੂੰ ਬਣਾਉਣ ਦਾ ਮਕਸਦ ਕੀ ਸੀ? ਰਾਹੀ ਪ੍ਰੋਜੈਕਟ ਦੇ ਅਧੀਨ ਸ਼ਹਿਰ ਦੇ ਵਿੱਚ ਪੋਲਿਊਸ਼ਨ ਨੂੰ ਘੱਟ ਕਰਨ ਦੇ ਮਕਸਦ ਦੇ ਨਾਲ ਡੀਜ਼ਲ ਤੇ ਆਟੋ ਜਿਹੜੇ ਉਹ ਬੰਦ ਕੀਤੇ ਗਏ ਸੀ। ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜਾ ਈ ਰਿਕਸ਼ਿਆਂ ਦੇ ਵਿੱਚ ਜਾਂ ਈ ਆਟੋਆਂ ਦੇ ਵਿੱਚ ਤਬਦੀਲ ਕੀਤਾ ਜਾਣਾ ਸੀ, ਭਾਵ ਬੈਟਰੀ ਨਾਲ ਚੱਲਣ ਵਾਲੇ ਰਿਕਸ਼ਿਆਂ ਦੇ ਵਿੱਚ ਤਬਦੀਲ ਕੀਤਾ ਜਾਣਾ ਸੀ।
ਏਅਰਪੋਰਟ ਸਾਡੇ ਅਡਾਨੀ ਨੂੰ ਦੇ ਦਿੱਤੇ ਗਏ, ਰੇਲਵੇ ਸਟੇਸ਼ਨ ਜਿਹੜੇ ਆ ਸਾਡੇ ਅਡਾਨੀ ਨੂੰ ਦੇ ਦਿੱਤੇ ਗਏ, ਤੇਲ ਦੇ ਜਿੰਨੇ ਸੋਰਸ ਆ ਉਹ ਅਡਾਨੀ ਦੇ ਹੱਥ 'ਚ ਆ। ਹੁਣ ਅਡਾਨੀ ਆਪਣੇ ਨਾਂ ਦੇ ਨਾਲ ਗੈਸ ਵੀ ਲਗਾ ਕੇ ਸਾਰੇ ਭਾਰਤ ਦੀ ਗੈਸ ਵੀ ਆਪਣੇ ਅੰਡਰ ਲੈ ਰਿਹਾ। ਥੋੜੇ ਸਮੇਂ 'ਚ ਜਿਹੜੇ ਇਹ ਚਾਰਜਿੰਗ ਪੁਆਇੰਟ 10 ਇਹਨਾਂ ਨੇ ਲਾਏ ਆ, 19 ਇਹਨਾਂ ਨੇ ਕਹੇ ਆ। ਇਹ ਉਹਨਾਂ ਦਾ ਜਿਹੜਾ ਸਾਡੇ ਪੰਜਾਬ ਕੋਲ ਇਹੋ ਜਿਹਾ ਕੋਈ ਬੰਦਾ ਨਹੀਂ ਸੀਗਾ ਵੀ ਜਿਹੜਾ ਇਹ ਠੇਕਾ ਜਿਹੜਾ ਸਾਡੇ ਪੰਜਾਬ ਦੇ ਕਿਸੇ ਬੰਦੇ ਨੂੰ ਦਿੱਤਾ ਜਾਂਦਾ, ਬਸ਼ਿੰਦੇ ਨੂੰ ਦਿੱਤਾ ਜਾਂਦਾ, ਵੀ ਲੁੱਟ ਦਾ ਕੇਂਦਰ ਉਹ ਸਰਮਾਏਦਾਰਾਂ ਦੇ ਹੱਥਾਂ 'ਚ ਦੇਣਾ ਜਿਹੜੇ ਪੂਰੇ ਭਾਰਤ ਦੇ ਉੱਤੇ ਕਾਬਜ਼ ਕਰਕੇ ਬੈਠੇ ਆ, ਜਿਨ੍ਹਾਂ ਦੇ ਕੋਲ ਪੂਰੇ ਭਾਰਤ ਦੀ ਸਾਰੀ ਸੰਪਤੀ ਉਹਨਾਂ ਕੋਲ ਇਕੱਠੀ ਆ। ਜਿਹੜਾ ਹਰਕ੍ਰਿਸ਼ਨ ਪਬਲਿਕ ਸਕੂਲ ਲਾਗੇ ਪੁਲ ਆ, ਉਹਨੂੰ ਤੋੜਿਆ ਗਿਆ ਤਾਂ ਉਹਦੇ ਲਾਗੇ ਜਦੋਂ ਦਾ ਅਡਾਨੀ ਨੇ ਆਪਣੇ ਕੋਲ ਰੇਲਵੇ ਸਟੇਸ਼ਨ ਲਿਆ ਤਾਂ ਉਹਦੇ ਲਾਗੇ ਜਿਹੜਾ ਇੱਕ ਜਗ੍ਹਾ ਖਾਲੀ ਪਈ, ਉੱਥੇ ਅਡਾਨੀ ਦਾ ਇੱਕ ਬੜਾ ਵੱਡਾ ਹੋਟਲ ਬਣਨਾ ਜਿਹੜਾ ਤਿਆਰ ਹੋ ਰਿਹਾ, ਤੇ ਉੱਥੇ ਜਿਹੜਾ ਪੁਲ ਜਿਹੜਾ ਤੋੜ ਦਿੱਤਾ ਗਿਆ, ਉਹ ਲਾਂਘਾ ਬੰਦ ਕਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ, rozanaspokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਜਿੱਥੇ ਖੜੇ ਆ ਉਹ ਅੰਮ੍ਰਿਤਸਰ ਦੇ ਵਿੱਚ ਲੱਗੇ ਹੋਏ ਚਾਰਜਿੰਗ ਪੁਆਇੰਟ ਦੀਆਂ ਤਸਵੀਰਾਂ ਨੇ। ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ। ਅੰਮ੍ਰਿਤਸਰ ਦੇ ਵਿੱਚ ਪ੍ਰੋਜੈਕਟ ਰਾਹੀ ਦੇ ਤਹਿਤ ਜਿਹੜੇ ਆ ਇਹ ਵੱਖ-ਵੱਖ ਜਗ੍ਹਾ ਦੇ ਉੱਪਰ ਚਾਰਜਿੰਗ ਪੁਆਇੰਟ ਲਗਾਏ ਗਏ ਸੀ, ਜਿਨ੍ਹਾਂ ਦੀ ਗਿਣਤੀ ਸ਼ਹਿਰ ਦੇ ਵਿੱਚ 19 ਦੱਸੀ ਜਾਂਦੀ ਆ, ਪਰ 19 ਦੇ ਵਿੱਚੋਂ ਅਜੇ ਸਿਰਫ 10 ਹੀ ਜਿਹੜੇ ਲਗਾਏ ਗਏ ਨੇ, 9 ਅਜੇ ਜਿਹੜੇ ਆ ਉਹ ਲੱਗਣੇ ਬਾਕੀ ਨੇ। ਪਰ ਜੇਕਰ ਇਹਨਾਂ 10 ਦੀ ਗੱਲ ਕਰੀਏ ਜਿਹੜੇ ਲੱਗੇ ਹੋਏ ਨੇ, ਤਾਂ ਇਹਨਾਂ ਦੀ ਹਾਲਤ ਵੀ ਇਸ ਵਕਤ ਬੇਹੱਦ ਖਸਤਾ ਜਿਹੜੀ ਆ ਬਣੀ ਹੋਈ ਆ। ਇਹਨਾਂ ਨੂੰ ਬਣਾਉਣ ਦਾ ਮਕਸਦ ਕੀ ਸੀ? ਰਾਹੀ ਪ੍ਰੋਜੈਕਟ ਦੇ ਅਧੀਨ ਸ਼ਹਿਰ ਦੇ ਵਿੱਚ ਪੋਲਿਊਸ਼ਨ ਨੂੰ ਘੱਟ ਕਰਨ ਦੇ ਮਕਸਦ ਦੇ ਨਾਲ ਡੀਜ਼ਲ ਤੇ ਆਟੋ ਜਿਹੜੇ ਉਹ ਬੰਦ ਕੀਤੇ ਗਏ ਸੀ। ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜਾ ਈ ਰਿਕਸ਼ਿਆਂ ਦੇ ਵਿੱਚ ਜਾਂ ਈ ਆਟੋਆਂ ਦੇ ਵਿੱਚ ਤਬਦੀਲ ਕੀਤਾ ਜਾਣਾ ਸੀ, ਭਾਵ ਬੈਟਰੀ ਨਾਲ ਚੱਲਣ ਵਾਲੇ ਰਿਕਸ਼ਿਆਂ ਦੇ ਵਿੱਚ ਤਬਦੀਲ ਕੀਤਾ ਜਾਣਾ ਸੀ। ਹੁਣ ਸਮੱਸਿਆ ਇਹ ਆਉਣੀ ਸੀ ਕਿ ਜਦੋਂ ਬੈਟਰੀ ਤੇ ਚੱਲਣ ਵਾਲੇ ਜਿਹੜੇ ਆ ਈ ਰਿਕਸ਼ੇ ਆ ਜਾਂਦੇ ਜਾਂ ਆਟੋ ਜਿਵੇਂ ਹੋ ਗਏ ਨੇ, ਤਾਂ ਉਹਨਾਂ ਨੂੰ ਚਾਰਜ ਕਿਵੇਂ ਕਰਨਾ? ਚਾਰਜ ਕਰਨ ਦੇ ਮਕਸਦ ਦੇ ਲਈ ਜਿਹੜੀ ਆ ਇਹ ਅਡਾਨੀ ਗਰੁੱਪ ਨੂੰ ਜਿਹੜਾ ਇਹ ਠੇਕਾ ਦਿੱਤਾ ਗਿਆ ਸੀ, ਅਡਾਨੀ ਗੈਸ ਗਰੁੱਪ ਨੂੰ, ਜਿਸ ਨੇ ਕਿ ਇਹਨਾਂ ਦੀ ਦੇਖ ਰੇਖ ਕਰਨੀ ਸੀ, ਇਹਨਾਂ ਨੂੰ ਚਲਾਉਣਾ ਸੀ ਔਰ ਈਵੀ ਚਾਰਜਿੰਗ ਸਟੇਸ਼ਨ ਦਾ ਜਿਹੜਾ ਇਹਨਾਂ ਨੂੰ ਨਾਮ ਦਿੱਤਾ ਗਿਆ ਸੀ। ਪਰ ਜੇ ਇਸ ਵਕਤ ਗੱਲ ਕਰੀਏ ਤਾਂ ਇਹਨਾਂ ਜਿਹੜਾ ਇਸਤੇਮਾਲ ਜਿਹੜਾ ਬਹੁਤ ਘੱਟ ਜਿਹੜਾ ਲੋਕਾਂ ਵੱਲੋਂ ਕੀਤਾ ਜਾ ਰਿਹਾ।
ਸ਼ਹਿਰ ਦੇ ਵਿੱਚ ਲੱਗੇ ਇਹ ਈ ਚਾਰਜਿੰਗ ਸਟੇਸ਼ਨ ਇਸਤੇਮਾਲ ਨਾ ਹੋਣ ਦੇ ਕਾਰਨ ਹੁਣ ਤਕਰੀਬਨ ਜਿਹੜੇ ਨੇ ਉਹ ਖਤਮ ਹੁੰਦੇ ਜਾ ਰਹੇ ਨੇ। ਹਾਲਤ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਗੰਦਗੀ ਦਾ ਆਲਮ ਹੈ, ਜਿਸ ਕਰਕੇ ਲੋਕ ਜਿਹੜੇ ਨੇ ਇੱਥੇ ਆ ਕੇ ਆਪਣੇ ਈ ਰਿਕਸ਼ੇ ਜਾਂ ਆਟੋ ਜਿਹੜੇ ਨੇ ਉਹ ਚਾਰਜ ਨਹੀਂ ਕਰਦੇ। ਭਾਵ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ 19 ਜਗ੍ਹਾ ਦੇ ਉੱਪਰ ਜਿਹੜੇ ਆ ਈ ਚਾਰਜਿੰਗ ਜਿਹੜੇ ਲਗਾਏ ਜਾਣੇ ਸੀ, ਪਰ 10 ਜਗ੍ਹਾ ਤੇ ਹੀ ਅਜੇ ਲੱਗੇ ਨੇ ਔਰ ਇਹਨਾਂ ਦੀ ਹਾਲਤ ਵੀ ਜਿਹੜੀ ਆ ਉਹ ਬੇਹੱਦ ਖਸਤਾ ਜਿਹੜੀ ਆ ਇਸ ਵਕਤ ਬਣੀ ਹੋਈ ਆ। ਗੱਲਬਾਤ ਕਰਦੇ ਆ ਜਿਹੜੇ ਵੀਰ ਸਾਡੇ ਨਾਲ ਨੇ। ਹਾਂਜੀ ਵੀਰ ਜੀ, ਕੀ ਨਾਂ ਹੈ ਜੀ?
ਮੇਰਾ ਗਿਆਨੀ ਜੋਰਾਵਰ ਸਿੰਘ, ਮੇਰੀ ਦੁਕਾਨ ਲੱਗ ਗਈ ਇਹ ਬੈਟਰੀ ਰਿਕਸ਼ੇ ਦੀ।
ਅੱਛਾ ਜੀ।
ਹਾਂਜੀ।
ਅੱਛਾ ਭਾਜੀ, ਆ ਜਿਹੜੇ ਲਗਾਏ ਗਏ ਸੀ ਪ੍ਰੋਜੈਕਟ ਈ ਚਾਰਜਿੰਗ ਸਟੇਸ਼ਨ ਲਾ ਕੇ ਤੁਸੀਂ ਆਪਣਾ ਈ ਰਿਕਸ਼ਾ ਇੱਥੋਂ ਚਾਰਜ ਕੀਤਾ?
ਨਹੀਂ, ਮੈਂ ਮਕੈਨਿਕ ਹਾਂ ਤੇ ਮੈਨੂੰ ਪੁੱਛਦੇ ਆ ਕੇ, ਪਰ ਇਹ ਸਪਲਾਈ ਜਿਹੜਾ ਐਪ ਹੈਗਾ ਇਹਨਾਂ ਦਾ ਆਨਲਾਈਨ ਦਾ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ ਵੀ ਆਨਲਾਈਨ ਉਹ ਨਹੀਂ ਚਲਾਉਂਦੇ।
ਅੱਛਾ।
ਹਾਂਜੀ, ਆਨਲਾਈਨ ਕਰਕੇ ਦਿੱਕਤ ਆਉਂਦੀ। ਜੇ ਇੱਥੇ ਕੋਈ ਬੰਦਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਹੋਵੇ, ਪਰਸਨਲ ਕੋਲ ਬੈਠਾ ਹੋਵੇ ਤੇ ਅਗਲੇ ਚਾਰਜ ਲਾ ਸਕਣ। ਕਿਉਂਕਿ ਜਿਹੜੇ ਹੈਗੇ ਉਹਨਾਂ ਕੋਲ ਕੀਪੈਡ ਵਾਲੇ ਫੋਨ ਹੈਗੇ, ਉਹਨਾਂ ਕੋਲ ਐਪ ਡਾਊਨਲੋਡ ਨਹੀਂ ਹੁੰਦੀ, ਇਸ ਕਰਕੇ ਚੱਲਦੇ ਨਹੀਂ ਹੈਗੇ।
ਅੱਛਾ।
ਹਾਂਜੀ।
ਮਤਲਬ ਕਿ ਮੇਨ ਕਾਰਨ ਇਹੀ ਹੈ ਵੀ ਉਹਨਾਂ ਕੋਲੇ ਜਿਹੜੇ ਆਟੋ ਚਾਲਕ, ਈ ਚਾਲਕ, ਰਿਕਸ਼ਾ ਚਾਲਕ ਵਿਚਾਰੇ ਗਰੀਬ ਨੇ, ਉਹਨਾਂ ਕੋਲ ਸਮਾਰਟਫੋਨ ਨਹੀਂ ਹੈ, ਜਿਸ ਦੇ ਚੱਲਦਿਆਂ ਦਿੱਕਤ ਆਉਂਦੀ ਇਹਨਾਂ ਨੂੰ ਇਸਤੇਮਾਲ ਕਰਨ ਦੇ ਵਿੱਚ।
ਹਾਂਜੀ, ਮੇਰੀ ਲਾਗੇ ਦੁਕਾਨ ਹੈ, ਮੇਰੇ ਕੋਲ ਕਈ ਗਾਹਕ ਆਉਂਦੇ, ਅਸੀਂ ਇੱਧਰ ਉੱਧਰ ਭੇਜਦੇ, ਕਿਉਂਕਿ ਇੱਥੇ ਕੋਈ ਹੁੰਦਾ ਨਹੀਂ ਹੈਗਾ ਤੇ ਉਹਨਾਂ ਕੋਲ ਫੋਨ ਨਹੀਂ ਹੁੰਦੇ।
ਮਤਲਬ ਕਿ ਸਭ ਤੋਂ ਵੱਡਾ ਕਾਰਨ ਇਹੀ ਹੈ ਇਹਨਾਂ ਦੇ ਨਾ ਇਸਤੇਮਾਲ ਹੁੰਦਾ। ਕਿ ਤਾਂ ਜਗ੍ਹਾ ਦੇਖੋ ਗੰਦ ਕਿੰਨਾ ਪਿਆ ਹੋਇਆ, ਔਰ ਦੂਸਰਾ ਜਿਹੜਾ ਉਹ ਕੋਈ ਇਸਤੇਮਾਲ ਕਰਨ ਦਾ ਤਰੀਕਾ ਕਿਸੇ ਨੂੰ ਨਹੀਂ ਪਤਾ, ਔਰ ਦੂਸਰਾ ਇਹ ਬੰਦ ਵੀ ਪਈ ਹੋਇਆ ਇਸ ਵਕਤ।
ਇਹ ਲੱਗਿਆਂ ਨੂੰ ਕਾਫੀ ਟਾਈਮ ਹੋ ਗਿਆ, ਪਰ ਇੱਥੇ ਇੱਕ ਵੀ ਗੱਡੀ ਚਾਰਜ ਨਹੀਂ ਹੋਈ। ਨਾਲੇ ਇੱਥੇ ਦੇਖ ਰੇਖ ਕਿਸੇ ਨੇ ਨਹੀਂ ਕੀਤੀ।
ਤਾਂ ਬਿਲਕੁਲ ਜਿਹੜੀ ਗੱਲ ਕਰੀਏ ਤਾਂ ਲਗਾਇਆ ਬੇਸ਼ੱਕ ਇਹਨਾਂ ਨੂੰ ਗਿਆ ਸੀ, ਲੱਖਾਂ ਰੁਪਇਆ ਖਰਚ ਕਰਕੇ ਇਹਨਾਂ ਨੂੰ ਲਗਾਇਆ ਗਿਆ, ਪਰ ਇਹਨਾਂ ਦਾ ਇਸਤੇਮਾਲ ਨਹੀਂ ਹੋਇਆ। ਉਹਦਾ ਕਾਰਨ ਕੀ ਰਿਹਾ ਕਿ ਲੋਕ ਹੁਣ ਤੁਸੀਂ ਦੇਖੋ ਕਿ ਗੰਦਗੀ ਕਿੰਨੀ ਆਸੇ-ਪਾਸੇ ਜਿਹੜੀ ਹੈ ਉਹ ਫੈਲੀ ਹੋਈ ਹੈ। ਜੇਕਰ ਇਸ ਤੇ ਸਾਫ਼ ਸਫਾਈ ਹੁੰਦੀ ਤਾਂ ਇਸ ਦਾ ਇਸਤੇਮਾਲ ਵੀ ਕੀਤਾ ਜਾਂਦਾ, ਪਰ ਜ਼ਿਆਦਾਤਰ ਈਵੀ ਚਾਰਜਿੰਗ ਪੁਆਇੰਟ ਜਿਹੜੇ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਵਕਤ ਬੰਦ ਪਏ ਹੋਏ ਨੇ। ਜੇਕਰ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਦੇ ਵਿੱਚ ਜ਼ਿਆਦਾ ਚਾਰਜ ਕਰਨਾ ਪਸੰਦ ਕਰਦੇ ਨੇ। ਬੇਸ਼ੱਕ 3-4 ਗੁਣਾ ਸਮਾਂ ਜਿਹੜਾ ਵੱਧ ਲੱਗ ਜਾਂਦਾ, ਪਰ ਲੋਕ ਫਿਰ ਵੀ ਜਿੰਨੇ ਵੀ ਆਪਣੇ ਈਵੀ ਵਾਹਨ ਨੇ ਉਹਨਾਂ ਨੂੰ ਜਿਹੜਾ ਉਹ ਆਪਣੇ ਜਿਹੜਾ ਉਹ ਘਰਾਂ ਦੇ ਵਿੱਚ ਹੀ ਚਾਰਜ ਕਰ ਰਹੇ ਨੇ। ਲੋਕ ਇਹਨਾਂ ਈਵੀ ਸਟੇਸ਼ਨਾਂ ਤੱਕ, ਚਾਰਜਿੰਗ ਪੁਆਇੰਟਾਂ ਤੱਕ ਚਾਰਜ ਕਰਨ ਲਈ ਜਿਹੜਾ ਉਹ ਨਹੀਂ ਪਹੁੰਚਦੇ। ਹੁਣ ਜੇਕਰ ਗੱਲ ਕਰੀਏ ਇੱਥੇ ਸਫਾਈ ਦੀ ਤਾਂ ਸਾਫ਼ ਸਫਾਈ ਦਾ ਬਿਲਕੁਲ ਵੀ ਜਿਹੜਾ ਉਹ ਨਾਮੋ ਨਿਸ਼ਾਨ ਇੱਥੇ ਤੁਹਾਨੂੰ ਨਜ਼ਰ ਨਹੀਂ ਆਉਂਦਾ। ਮੈਂ ਇੱਕ ਵਾਰ ਤੁਹਾਨੂੰ ਜਿਹੜਾ ਦਿਖਾ ਦੇਣਾ, ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਵੇ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਗੰਦਗੀ ਦਾ ਆਲਮ ਹੈ ਔਰ ਲੋਕ ਇੱਥੇ ਆ ਕੇ ਆਪਣਾ ਜਿਹੜਾ ਉਹ ਇਸਤੇਮਾਲ ਕਿਵੇਂ ਕਰਨਾ ਹੁੰਦਾ। ਫਿਲਹਾਲ ਤਾਂ ਇਹ ਬੰਦ ਪਿਆ ਹੋਇਆ, ਤੁਸੀਂ ਦੇਖ ਰਹੇ ਹੋ ਕਿ ਉੱਪਰ ਕੋਈ ਵੀ ਪੁਆਇੰਟ ਜਿਹੜਾ ਨਹੀਂ ਆ ਰਿਹਾ ਇਸ ਵਕਤ, ਇਹ ਬੰਦ ਪਿਆ ਹੋਇਆ। ਇੱਥੇ ਆ ਕੇ ਤੁਸੀਂ ਆਪਣਾ ਜਿਹੜਾ ਈ ਰਿਕਸ਼ੇ ਦਾ ਜਾਂ ਆਟੋ ਦਾ ਹੁੰਦਾ ਜਾਂ ਕਾਰ ਦਾ ਹੋ ਗਿਆ, ਇੱਥੇ ਪਲੱਗ ਜਿਹੜਾ ਲਗਾਉਣਾ ਹੁੰਦਾ। ਪਲੱਗ ਲਗਾਉਣ ਤੋਂ ਬਾਅਦ ਫਿਰ ਜਿਹੜਾ ਇਸ ਦਾ ਮੀਟਰ ਕਨਵਰਟ ਹੋ ਜਾਂਦਾ 2 ਕਿਲੋ ਵਾਟ ਤੱਕ, ਮਾਫ ਕਰਨਾ, 1 ਕਿਲੋ ਵਾਟ ਦਾ ਚਾਰਜ ਕਰਨਾ ਹੋਵੇ ਤਾਂ 2 ਰੁਪਏ ਚਾਰਜ ਜਿਹੜਾ ਉਹ ਪੈਂਦਾ। ਪਰ ਇਹ ਬੰਦ ਹੋਣ ਕਰਕੇ, ਇੱਥੇ ਸਾਫ਼ ਸਫਾਈ ਨਾ ਹੋਣ ਕਰਕੇ, ਕਿਸੇ ਮੁਲਾਜ਼ਮ ਦੀ ਤੈਨਾਤੀ ਨਾ ਹੋਣ ਕਰਕੇ ਇਸ ਦਾ ਇਸਤੇਮਾਲ ਜਿਹੜਾ ਉਹ ਬਹੁਤ ਘੱਟ ਕੀਤਾ ਜਾ ਰਿਹਾ। ਸਰਬਜੀਤ ਹੈਰੀ ਮੌਜੂਦ ਨੇ। ਹੈਰੀ ਜੀ, ਅਡਾਨੀ ਗਰੁੱਪ ਨੂੰ ਠੇਕਾ ਦਿੱਤਾ ਗਿਆ ਸੀਗਾ, 19 ਚਾਰਜਿੰਗ ਪੁਆਇੰਟ ਲੱਗਣੇ ਸੀ। ਪਹਿਲੀ ਗੱਲ ਤਾਂ ਇਹ ਮਹਿਜ 10 ਲੱਗੇ ਨੇ, ਉਹ ਵੀ ਜਿਹੜੇ ਇਸਤੇਮਾਲ ਨਹੀਂ ਹੋ ਰਹੇ।
ਦੇਖੋ, ਏਅਰਪੋਰਟ ਸਾਡੇ ਅਡਾਨੀ ਨੂੰ ਦੇ ਦਿੱਤੇ ਗਏ, ਰੇਲਵੇ ਸਟੇਸ਼ਨ ਜਿਹੜੇ ਆ ਸਾਡੇ ਅਡਾਨੀ ਨੂੰ ਦੇ ਦਿੱਤੇ ਗਏ, ਤੇਲ ਦੇ ਜਿੰਨੇ ਸੋਰਸ ਆ ਉਹ ਅਡਾਨੀ ਦੇ ਹੱਥ 'ਚ ਆ। ਹੁਣ ਅਡਾਨੀ ਆਪਣੇ ਨਾਂ ਦੇ ਨਾਲ ਗੈਸ ਵੀ ਲਗਾ ਕੇ ਸਾਰੇ ਭਾਰਤ ਦੀ ਗੈਸ ਵੀ ਆਪਣੇ ਅੰਡਰ ਲੈ ਰਿਹਾ। ਥੋੜੇ ਸਮੇਂ 'ਚ ਜਿਹੜੇ ਇਹ ਚਾਰਜਿੰਗ ਪੁਆਇੰਟ 10 ਇਹਨਾਂ ਨੇ ਲਾਏ ਆ, 19 ਇਹਨਾਂ ਨੇ ਕਹੇ ਆ। ਇਹ ਉਹਨਾਂ ਦਾ ਜਿਹੜਾ ਸਾਡੇ ਪੰਜਾਬ ਕੋਲ ਇਹੋ ਜਿਹਾ ਕੋਈ ਬੰਦਾ ਨਹੀਂ ਸੀਗਾ ਵੀ ਜਿਹੜਾ ਇਹ ਠੇਕਾ ਜਿਹੜਾ ਸਾਡੇ ਪੰਜਾਬ ਦੇ ਕਿਸੇ ਬੰਦੇ ਨੂੰ ਦਿੱਤਾ ਜਾਂਦਾ, ਬਸ਼ਿੰਦੇ ਨੂੰ ਦਿੱਤਾ ਜਾਂਦਾ, ਵੀ ਲੁੱਟ ਦਾ ਕੇਂਦਰ ਉਹ ਸਰਮਾਏਦਾਰਾਂ ਦੇ ਹੱਥਾਂ 'ਚ ਦੇਣਾ ਜਿਹੜੇ ਪੂਰੇ ਭਾਰਤ ਦੇ ਉੱਤੇ ਕਾਬਜ਼ ਕਰਕੇ ਬੈਠੇ ਆ, ਜਿਨ੍ਹਾਂ ਦੇ ਕੋਲ ਪੂਰੇ ਭਾਰਤ ਦੀ ਸਾਰੀ ਸੰਪਤੀ ਉਹਨਾਂ ਕੋਲ ਇਕੱਠੀ ਆ, ਵੀ ਇਹ ਸਾਰਾ ਕੁਝ ਇਕੱਠਾ ਕਰਕੇ ਉਹਨਾਂ ਨੂੰ ਦੇਣਾ। ਇਹ ਹਾਲਾਤ ਜਿਹੜੇ ਆ ਉਸ ਪੰਜਾਬ ਦੇ, ਜਿਹੜੇ ਪੰਜਾਬ ਦੇ ਲੋਕ ਕਿਸਾਨੀ ਅੰਦੋਲਨ 'ਚ ਇਹਦਾ ਵਿਰੋਧ ਕਰਦੇ ਰਹੇ ਆ, ਹਰ ਇੱਕ ਥਾਂ ਤੇ ਅਡਾਨੀ ਦਾ ਜਿਹੜਾ ਵਿਰੋਧ ਕਰਦੇ ਆ, ਤੇ ਜਿਹੜੀ ਪੰਜਾਬ ਸਰਕਾਰ ਆ ਇਹਦੇ ਨਾਲ ਰਲ ਕੇ ਸਾਡੇ ਲੋਕਾਂ ਦੀ ਲੁੱਟ ਕਰਾਉਣ ਵਾਸਤੇ। ਤੁਸੀਂ ਦੇਖਿਆ ਨਾ ਵੀ ਇੱਥੇ ਇੰਨੀ ਕੁ ਗੰਦਗੀ ਆ, ਇੱਥੇ ਅੱਜ ਤੱਕ ਵੀਰ ਉਹਨਾਂ ਦੱਸਿਆ ਵੀ ਇੱਕ ਵੀ ਜਿਹੜਾ ਉਹ ਆਟੋ ਜਿਹੜਾ ਵਾ ਆਣ ਕੇ ਚਾਰਜ ਨਹੀਂ ਕੀਤਾ, ਕੋਈ ਕਾਰ ਚਾਰਜ ਨਹੀਂ ਹੋਈ। ਇਹਦਾ ਮਤਲਬ ਇਹ ਆ ਕਿ ਇਹ ਸਿਰਫ ਲੁੱਟ ਦਾ ਕੇਂਦਰ ਖੋਲ੍ਹਣ ਵਾਸਤੇ ਤੇ ਪੰਜਾਬ ਦੇ ਉੱਤੇ ਕਾਬਜ਼ ਹੋਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਖੋਲ੍ਹੀਆਂ ਜਾ ਰਹੀਆਂ, ਜਿਹਦੇ ਨਾਲ ਲੋਕਾਂ 'ਚ ਇੱਕ ਭਰਮ ਭਾਵ ਪੇਸ਼ ਕੀਤਾ ਜਾ ਰਿਹਾ ਵੀ ਅਡਾਨੀ ਹੁਣਾਂ ਨੇ ਜਿਹੜੀਆਂ ਇਸ ਸਿਸਟਮ ਦੇ ਵਿੱਚ ਸਾਰਾ ਕੁਝ ਖਰੀਦ ਲਿਆ। ਉਹ ਖਰੀਦ ਕੇ ਤੁਹਾਨੂੰ ਉਹਦੇ ਕੋਲੋਂ ਖਰੀਦਣਾ ਮਜਬੂਰੀ ਬਣ ਗਈ ਹੈ, ਤੁਹਾਨੂੰ ਮਜਬੂਰ ਕੀਤਾ ਜਾ ਰਿਹਾ, ਕਿਉਂਕਿ ਅੱਜ ਰਿਫਾਈਨਡ ਦਾ ਤੇਲ ਲੈਂਦੇ ਆ ਫੋਰਚੂਨ ਦਾ, ਉਹਦੇ ਉੱਤੇ ਵੀ ਅਡਾਨੀ ਗਰੁੱਪ ਆਉਂਦਾ। ਜੇ ਅਸੀਂ ਖੰਡ ਲੈ ਕੇ ਆਉਂਦੇ ਹਾਂ, ਉਹਦੇ ਤੇ ਵੀ ਅਡਾਨੀ ਗਰੁੱਪ ਆਉਂਦਾ। ਇਹਦਾ ਮਤਲਬ ਵੀ ਸਾਰਾ ਹੀ ਸਰਮਾਇਆ ਇੱਕ ਪਾਸੇ ਦਿੱਤਾ ਜਾ ਰਿਹਾ ਤੇ ਪੰਜਾਬ ਦੇ ਲੋਕ ਜਿਹੜੇ ਪੰਜਾਬ 'ਚ ਅਸੀਂ ਰਹਿੰਦੇ ਆ, ਪੰਜਾਬ 'ਚ ਏਡੇ ਏਡੇ ਵੱਡੇ ਬਿਜ਼ਨਸਮੈਨ ਆ, ਜਿਨ੍ਹਾਂ ਕੋਲ ਸੰਪਤੀ ਆ, ਇਹੋ ਜਿਹੇ ਕੰਮ ਕਰਨ ਲਈ ਉਹਨਾਂ ਨੂੰ ਨਹੀਂ ਦਿੱਤੀ ਜਾ ਰਹੀ। ਤੇ ਇਹ ਵੀ ਚੀਜ਼ਾਂ ਜਿਹੜੇ ਖੋਲ੍ਹੀਆਂ ਤੇ ਇਹ ਵੀ ਨਾ ਵਰਤੋਂ ਯੋਗ, ਜਿਹਦੇ 'ਚ ਅਸੀਂ ਇਹਦਾ ਲਾਭ ਨਹੀਂ ਲੈ ਸਕਦੇ, ਇਹੋ ਜਿਹੀਆਂ ਚੀਜ਼ਾਂ ਬਣਾ ਦਿੱਤੀਆਂ ਗਈਆਂ। ਇੱਕ ਪਾਸੇ ਤੁਸੀਂ ਦੇਖੋ ਲਿਖਿਆ ਅੰਮ੍ਰਿਤਸਰ ਸਮਾਰਟ ਸਿਟੀ, ਤੁਸੀਂ ਇੱਥੋਂ ਦੇ ਹਾਲਾਤ ਦਿਖਾਓ ਵੀ ਇਹ ਹਾਲਾਤ ਕਿਸ ਤਰ੍ਹਾਂ ਦੇ, ਸਮਾਰਟ ਸਿਟੀ ਦੇ ਹਾਲਾਤ ਹੈ, ਸਾਡੇ ਨਾਲ ਇੱਕ ਮਜ਼ਾਕ ਕੀਤਾ ਜਾ ਰਿਹਾ। ਮੈਨੂੰ ਇਹ ਗੱਲ ਦੱਸੋ, ਇੱਥੇ ਐਪ ਡਾਊਨਲੋਡ ਕਰਕੇ ਤੇ ਫਿਰ ਜਿਹੜਾ ਵਾ ਉਹ ਇਹ ਰੀਚਾਰਜ ਹੋਣਾ ਜਿਹੜਾ ਆਪਣਾ ਆਟੋ ਆ। ਸਾਡੇ ਜਿਹੜੇ ਆਟੋ ਵਾਲੇ ਵਿਚਾਰੇ ਇੰਨੇ ਪੜ੍ਹੇ ਲਿਖੇ ਨਹੀਂ ਆ, ਕੁਛ ਕੁ ਲੋਕ ਜਿਹੜੇ ਪੜ੍ਹੇ ਲਿਖੇ ਆ ਤੇ ਕੁਛ ਲੋਕ ਜਿਹੜੇ ਅਨਪੜ੍ਹ ਨੇ, ਉਹਨਾਂ ਨੂੰ ਸਹੀ ਢੰਗ ਨਾਲ ਫੋਨ ਵੀ ਚਲਾਉਣਾ ਨਹੀਂ ਆਉਂਦਾ ਤੇ ਉਹ ਇੱਥੇ ਆਣ ਕੇ ਐਪ ਕਿਸ ਤਰ੍ਹਾਂ ਜਿਹੜੀ ਕਰਨਗੇ? ਇਹਦਾ ਕੋਈ ਸੁਖਾਲਾ ਢੰਗ ਲੱਭਣਾ ਚਾਹੀਦਾ। ਸੁਖਾਲਾ ਢੰਗ ਪੰਜਾਬ ਦੇ ਬਸ਼ਿੰਦਿਆਂ ਕੋਲ ਸੀ, ਪੰਜਾਬ ਦੇ ਵਪਾਰੀਆਂ ਕੋਲ ਸੀ, ਤਾਂ ਜੋ ਲੋਕਾਂ ਦੀ ਜਿਹੜੀ ਸੁੱਖ ਸਹੂਲਤ ਲਈ ਚੀਜ਼ ਬਣੀ ਆ। ਜੇ ਅੰਮ੍ਰਿਤਸਰ ਨੂੰ ਤੁਸੀਂ ਸਮਾਰਟ ਸਿਟੀ ਬਣਾਉਣਾ ਤੇ ਅੰਮ੍ਰਿਤਸਰ ਦਾ ਹੀ ਕੋਈ ਵਾਸੀ ਇਹਨੂੰ ਜਿਹੜਾ ਆਪਣੇ ਹੱਥਾਂ 'ਚ ਲੈਂਦਾ ਤੇ ਲੋਕਾਂ ਨੂੰ ਇਹਦਾ ਸੁੱਖ ਦਿੰਦਾ।
ਹੈਰੀ ਜੀ, ਲੱਗਦਾ ਕੀ ਹੈ ਕਿ ਜੇਕਰ ਇਹ ਅਡਾਨੀ ਗਰੁੱਪ ਦੇ ਕੋਲ ਠੇਕਾ ਨਾ ਹੁੰਦਾ, ਕਿਸੇ ਲੋਕਲ ਅੰਮ੍ਰਿਤਸਰ ਦੇ ਕੋਲ ਹੁੰਦਾ, ਤਾਂ ਫਿਰ ਜਿਹੜੇ ਆ ਹਾਲਾਤ ਜਿਹੜੇ ਆ ਸ਼ਾਇਦ ਨਜ਼ਰ ਨਹੀਂ ਸੀ ਆਉਣੇ। ਕੋਈ ਮੁਲਾਜ਼ਮ ਇੱਥੇ ਹੁੰਦਾ ਜਿਹੜਾ ਜਦੋਂ ਕੋਈ ਆਟੋ ਚਾਲਕ ਆਉਂਦਾ ਤਾਂ ਉਸ ਨੂੰ ਪ੍ਰੋਪਰ ਗਾਈਡ ਕਰਦਾ ਕਿ ਕਿਸ ਤਰ੍ਹਾਂ ਦੇ ਨਾਲ ਇਸ ਨੂੰ ਚਾਰਜ ਕਰਨਾ ਔਰ ਕਿਸ ਤਰ੍ਹਾਂ ਦਾ ਨਾਲ ਇਸ ਦਾ ਇਸਤੇਮਾਲ ਕਰਨਾ। ਪਰ ਸਭ ਤੋਂ ਵੱਡੀ ਗੱਲ ਕਿ ਬੰਦ ਵੀ ਪਏ ਹੋਏ ਨੇ, ਚਾਲੂ ਵੀ ਨੇ।
ਔਰ ਚਾਲੂ ਵੀ ਨਹੀਂ ਹੋਏ। ਤੇ ਕੀ ਲੱਗਦਾ ਇਹਦੇ ਪਿੱਛੇ ਵੀ ਕੀ ਮਨਸ਼ਾ, ਜਦੋਂ ਕਿ ਸਰਕਾਰ ਨੇ ਤਾਂ, ਨਗਰ ਨਿਗਮ ਨੇ ਤਾਂ ਕੰਮ ਤਾਂ ਸਹੀ ਕੀਤਾ ਸੀ ਕਿ ਜਿਹੜੇ ਜਿੰਨੇ ਵੀ ਡੀਜ਼ਲ ਆਟੋ ਉਹਨਾਂ ਨੂੰ ਬੰਦ ਕਰਕੇ ਜਿਹੜੇ ਆ ਈ ਰਿਕਸ਼ੇ ਜਿਹੜੇ ਲਿਆਂਦੇ ਜਾਣ, ਫਿਰ ਜਿਹੜੇ ਆ ਮਤਲਬ ਕਿ ਬੈਟਰੀਆਂ ਤੇ ਜਿਹੜੇ ਆਟੋ ਚਲਾਏ ਜਾਣ, ਤਾਂ ਜੋ ਪੋਲਿਊਸ਼ਨ ਜਿਹੜਾ ਸ਼ਹਿਰ ਦਾ ਘਟ ਜਾਵੇ। ਇਹ ਸਮਾਰਟ ਸਿਟੀ ਦੇ ਅਧੀਨ ਜਿਹੜਾ ਰਾਹੀ ਪ੍ਰੋਜੈਕਟ ਦੇ ਅਧੀਨ ਜਿਹੜਾ ਪ੍ਰੋਜੈਕਟ ਇਹ ਆਇਆ ਸੀ, ਪਰ ਇਸਤੇਮਾਲ ਜਿਹੜਾ ਉਹ ਬਿਲਕੁਲ ਨਹੀਂ ਹੋ ਰਿਹਾ। ਲੋਕ ਜਿਹੜੇ ਨੇ ਉਹ ਇੱਥੇ ਆਉਣ ਦੀ ਬਜਾਏ ਆਪਣੇ ਘਰਾਂ ਦੇ ਵਿੱਚ ਚਾਰਜ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਰੇਟ ਵੀ ਕੋਈ ਇੰਨਾ ਜ਼ਿਆਦਾ ਨਹੀਂ ਹੈ, 1 ਕਿਲੋਵਾਟ ਦੇ 2 ਰੁਪਏ ਦੇਣੇ ਪੈਂਦੇ ਨੇ। ਔਰ ਲੋਕ ਫਿਰ ਵੀ ਸਮਾਂ ਵੀ ਜਿਹੜਾ ਲੋਕਾਂ ਦਾ 3 ਤੋਂ 4 ਗੁਣਾ ਘਰ ਦੇ ਵਿੱਚ ਜ਼ਿਆਦਾ ਲੱਗਦਾ, ਇੱਥੇ ਸਮਾਂ ਘੱਟ ਲੱਗਣਾ ਸੀ। ਇੰਨੀ ਸਹੂਲਤ ਹੋਣ ਦੇ ਬਾਵਜੂਦ ਲੋਕ ਇੱਥੇ ਪਹੁੰਚਦੇ ਕਿਉਂ ਨਹੀਂ ਆ? ਇਸ ਦੇ ਪਿੱਛੇ ਪ੍ਰਮੁੱਖ ਕਾਰਨ ਕੀ ਲੱਗਦਾ?
ਤੁਸੀਂ ਦੇਖਿਆ ਕਿ ਪਾਕਿਸਤਾਨੀ ਇਹਨਾਂ ਨੇ ਸਕਿੱਟ ਬਣਾਈ ਸੀਗੀ ਵੀ ਉਹ ਰੋਟੀ ਖਵਾਉਣ ਵਾਸਤੇ ਰੋਟੀ ਲੈ ਕੇ ਆਉਂਦਾ, ਹਵਾ ਦੇ ਵਿੱਚ ਹੀ ਰੋਟੀ ਲੈ ਕੇ ਆਉਂਦਾ ਵੀ ਆਹ ਰੋਟੀਆਂ ਪਈਆਂ, ਤਾਂ ਉਹ ਕਹਿੰਦਾ ਕਿੱਥੇ ਪਈਆਂ? ਕਹਿੰਦਾ ਸਾਹਮਣੇ ਪਈਆਂ। ਉਹ ਕਹਿੰਦਾ ਨਾਲ ਦਾਲ ਵੀ ਪਈ ਆ। ਉਹ ਚਪੇੜ ਮਾਰਦਾ ਉਹਦੇ, ਕਹਿੰਦਾ ਕੰਜਰ ਦਾ ਦਾਲ ਨਹੀਂ ਆ, ਮਟਨ ਆ। ਮਤਲਬ ਸਾਡੇ ਵੀ ਹਾਲਾਤ ਇਹੋ ਜਿਹੇ ਪੇਸ਼ ਕੀਤੇ ਗਏ ਆ, ਵਿਖਾਉਣ ਨੂੰ ਸਭ ਕੁਝ ਇੱਥੇ, ਪਰ ਹੈ ਕੱਖ ਨਹੀਂ। ਦੂਜੇ ਪਾਸੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਨਲਾਇਕੀ ਆ। ਵੇਖੋ ਸ਼੍ਰੀ ਦਰਬਾਰ ਸਾਹਿਬ ਦੀ ਜਿਹੜੀ ਆ ਤਸਵੀਰ ਇੱਥੇ ਲਾਈ ਤੇ ਗੋਡੇ ਗੋਡੇ ਗੰਦ ਆ ਇੱਥੇ। ਇਹ ਜਿਹੜੀ ਮਿਲੀ ਭੁਗਤ ਆ ਕਾਰਪੋਰੇਸ਼ਨ ਦੀ, ਮਿਊਨਿਸਪਲ ਕਾਰਪੋਰੇਸ਼ਨ ਦੀ ਮਿਲੀ ਭੁਗਤ ਨਾਲ ਜਿਹੜੀ ਲੋਕਾਂ ਦਾ ਲੁੱਟ ਦਾ ਕੇਂਦਰ ਜਿਹੜਾ ਵਾ ਉਹ ਬਣਾਇਆ ਜਾ ਰਿਹਾ ਇਸ ਜਗ੍ਹਾ ਨੂੰ। ਜਿਹੜਾ ਵੇਖੋ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਸੀ। ਜੇ ਪੰਜਾਬ ਦੇ ਕਿਸੇ ਬੰਦੇ ਕੋਲ ਹੁੰਦਾ ਹੈ ਪ੍ਰੋਜੈਕਟ, ਤਾਂ ਉਹ ਇੱਥੇ ਆਪਣਾ ਗਾਰਡ ਵੀ ਰੱਖਦਾ, ਇਹਦੀ ਸਾਫ਼ ਸਫਾਈ ਵੀ ਕਰਾਉਂਦਾ ਤੇ ਸ਼ਾਮ ਨੂੰ ਆਣ ਕੇ ਹਿਸਾਬ ਵੀ ਕਰਦਾ ਵੀ ਅੱਜ ਅਸੀਂ ਕਿੰਨੀਆਂ ਗੱਡੀਆਂ 'ਚ ਜਿਹੜਾ ਉਹ ਰੀਚਾਰਜ ਕੀਤਾ ਵਾ ਉਹਨਾਂ ਨੂੰ। ਤੇ ਇਹ ਜਿਹੜੀ ਤੁਸੀਂ ਗੱਲ ਕਹਿੰਦੇ ਵੀ ਘਰਾਂ 'ਚ ਲੋਕੀ ਕਰਨ ਲਈ ਮਜਬੂਰ ਆ, ਮੈਨੂੰ ਇਹ ਗੱਲ ਦੱਸੋ, ਇੱਥੇ ਹੈਗਾ ਹੀ ਕੱਖ ਨਹੀਂ ਤੇ ਉਹਨਾਂ ਨੇ ਘਰਾਂ 'ਚ ਹੀ ਕਰਨਾ? ਉਹਨਾਂ ਕਿਤੇ ਹਵਾ 'ਚ ਆਣ ਕੇ ਇੱਥੇ ਕੋਈ ਤੀਰ ਤਾਂ ਨਹੀਂ ਮਾਰੇ ਜਾਣੇ ਉਹ ਪਾਕਿਸਤਾਨ ਵਾਲੀ ਸਕਿੱਟ ਵਾਂਗੂ। ਇਹ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਇਹਦਾ ਨਾਂ ਬਦਲਣਾ ਚਾਹੀਦਾ। ਅਡਾਨੀ ਗਰੁੱਪ 'ਚੋਂ ਇਹ ਠੇਕਾ ਵਾਪਸ ਮੋੜ ਕੇ, ਤੁਸੀਂ ਦੇਖਿਆ ਨਾ, ਜਿਹੜਾ ਹਰਕ੍ਰਿਸ਼ਨ ਪਬਲਿਕ ਸਕੂਲ ਲਾਗੇ ਪੁਲ ਆ, ਉਹਨੂੰ ਤੋੜਿਆ ਗਿਆ ਤੇ ਉਹਦੇ ਲਾਗੇ ਜਦੋਂ ਦਾ ਅਡਾਨੀ ਨੇ ਆਪਣੇ ਕੋਲ ਰੇਲਵੇ ਸਟੇਸ਼ਨ ਲਿਆ ਤੇ ਉਹਦੇ ਲਾਗੇ ਜਿਹੜਾ ਇੱਕ ਜਗ੍ਹਾ ਖਾਲੀ ਪਈ, ਉੱਥੇ ਅਡਾਨੀ ਦਾ ਇੱਕ ਬੜਾ ਵੱਡਾ ਹੋਟਲ ਬਣਨਾ ਜਿਹੜਾ ਤਿਆਰ ਹੋ ਰਿਹਾ ਤੇ ਉੱਥੇ ਜਿਹੜਾ ਪੁਲ ਜਿਹੜਾ ਤੋੜ ਦਿੱਤਾ ਗਿਆ, ਉਹ ਲਾਂਘਾ ਬੰਦ ਕਰ ਦਿੱਤਾ ਗਿਆ। ਇਹ ਹੌਲੀ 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 ਸਾਡੀਆਂ ਉਹਨਾਂ ਚੀਜ਼ਾਂ ਦੀਆਂ ਨਿੱਤ ਦੀਆਂ ਜ਼ਰੂਰਤਾਂ ਦੇ ਉੱਤੇ ਅਡਾਨੀ ਅੰਬਾਨੀ ਦੇ ਜਿਹੜੇ ਉਹ ਕਬਜ਼ੇ ਕਰਾ ਰਹੇ ਆ। ਕਬਜ਼ੇ ਕਰਾਉਣ ਨਾਲ ਇਹ ਹੋਊਗਾ ਕਿ ਆਉਣ ਵਾਲੇ ਦਿਨਾਂ 'ਚ ਸਾਡੇ ਲੋਕ ਉਹਨਾਂ ਦੇ ਆਤਰ ਹੋ ਜਾਣਗੇ, ਗੁਲਾਮ ਹੋ ਜਾਣਗੇ। ਇੱਕ ਸਰਮਾਏਦਾਰੀ ਪਾਸੇ ਤੇ ਇੱਕ ਗੁਲਾਮ ਯੁੱਗ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਸਰਾਸਰ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਤੇ ਅਡਾਨੀ ਗਰੁੱਪ ਵੱਲੋਂ। ਇਹ ਪੰਜਾਬ ਦੇ ਬਸ਼ਿੰਦੇ ਕੋਲ ਕਿਸੇ ਨਾ ਕਿਸੇ ਕੋਲ ਜਿਹੜਾ ਠੇਕਾ ਹੋਣਾ ਚਾਹੀਦਾ ਤਾਂ ਜੋ ਇੱਥੋਂ ਦੀ ਨੁਹਾਰ ਬਦਲ ਸਕੇ, ਸਮਾਰਟ ਸਿਟੀ ਨੂੰ ਅਸਲ ਵਿੱਚ ਸਮਾਰਟ ਸਿਟੀ ਪੇਸ਼ ਕੀਤਾ ਜਾਵੇ। ਇਹ ਨਹੀਂ ਵੀ ਇੱਥੋਂ ਦਾ ਰੁਪਈਆ ਇਕੱਠਾ ਹੋ ਕੇ ਬੰਬੇ ਜਾਵੇ, ਅਡਾਨੀ ਅੰਬਾਨੀ ਕੋਲ ਇਕੱਠਾ ਹੀ ਜਾਵੇ। ਇੱਥੋਂ ਦਾ ਰੁਪਈਆ ਮਿਊਨਿਸਪਲ ਕਾਰਪੋਰੇਸ਼ਨ ਨੂੰ ਮਿਲੇ, ਮਿਊਨਿਸਪਲ ਕਾਰਪੋਰੇਸ਼ਨ ਇਹਦਾ ਰੱਖ ਰਖਾਵ ਕਰੇ, ਮਿਊਨਿਸਪਲ ਕਾਰਪੋਰੇਸ਼ਨ ਜਿਹੜੀਆਂ ਲੋਕਾਂ ਦੀਆਂ ਗਲੀਆਂ ਟੁੱਟ ਗਈਆਂ ਉਹਨਾਂ ਦੇ ਖਰਚਾ ਲਾਵੇ, ਜਿਹੜੀਆਂ ਨਾਲੀਆਂ ਟੁੱਟ ਗਈਆਂ ਉਹਨਾਂ ਦੇ ਖਰਚਾ ਲਾਵੇ, ਲੋਕਾਂ ਦੀਆਂ ਜਿਹੜੀਆਂ ਨਿੱਤ ਦੀਆਂ ਜ਼ਰੂਰਤਾਂ ਮਿਊਨਿਸਪਲ ਕਾਰਪੋਰੇਸ਼ਨ ਨਾਲ ਜੁੜੀਆਂ ਉਹਨਾਂ ਦੇ ਉੱਤੇ ਖਰਚਾ ਕਰੇ। ਜੇ ਅਸੀਂ ਰੁਪਈਆ ਹੀ ਬਾਹਰ ਭੇਜਣਾ, ਫਿਰ ਬਸ ਠੀਕ ਆ, ਫਿਰ ਪੰਜਾਬ ਤੇ ਲੁੱਟਿਆ ਗਿਆ। ਆਉਣ ਵਾਲੇ ਸਮੇਂ 'ਚ ਹੋਰ ਇਹਨਾਂ ਨੇ ਸਾਨੂੰ ਲੁੱਟਣਾ। ਇਹ ਬਰਬਾਦੀ ਦੀ ਰਾਹ ਆ, ਇਹ ਕੋਈ ਖੁਸ਼ਹਾਲੀ ਦੀ ਰਾਹ ਨਹੀਂ, ਇਹ ਸਮਾਰਟ ਸਿਟੀ ਦੀ ਰਾਹ ਨਹੀਂ, ਇਹ ਢਹਿ ਢੇਰੀ ਵਾਲੀ ਰਾਹ ਵਾ। ਆਉਣ ਵਾਲੇ ਸਮੇਂ 'ਚ ਅੰਮ੍ਰਿਤਸਰ ਤੇ ਪੰਜਾਬ ਨੂੰ ਢਹਿ ਢੇਰੀ ਕੀਤਾ ਜਾਊਗਾ ਇਹੋ ਜਿਹੀਆਂ ਚੀਜ਼ਾਂ ਵਿਖਾ ਕੇ।
ਬਿਲਕੁਲ ਜੀ, ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਉੱਪਰ ਲਿਖਿਆ ਹੋਇਆ ਸਮਾਰਟ ਸਿਟੀ ਔਰ ਅਡਾਨੀ ਗੈਸ ਨੂੰ ਜਿਹੜਾ ਹੈ ਠੇਕਾ ਦਿੱਤਾ ਗਿਆ ਸੀ, ਪਰ ਇਸ ਦਾ ਇਸਤੇਮਾਲ ਨਹੀਂ ਕੀਤਾ ਗਿਆ। ਜੇਕਰ ਇਸ ਰਾਹੀ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਬੀਤੇ ਸਾਲ ਸ਼ਹਿਰ ਵਾਸੀਆਂ ਦੇ ਵੱਲੋਂ 4334 ਈ ਵਾਹਨ ਜਿਹੜੇ ਆ ਉਹ ਖਰੀਦੇ ਗਏ ਸੀ, ਪਰ ਜੇਕਰ ਗੱਲ ਕਰੀਏ ਤਾਂ ਇਸ ਸਾਲ ਦੀ ਸ਼ੁਰੂਆਤ ਨੂੰ 2 ਮਹੀਨੇ ਜਿਹੜੇ ਬੀਤ ਚੁੱਕੇ ਨੇ, ਪਰ ਮਹਿਜ ਅਜੇ ਤੱਕ 96 ਲੋਕਾਂ ਨੇ ਜਿਹੜੇ ਨੇ ਉਹ ਜਿਹੜੇ ਆ ਉਹ ਬੈਟਰੀ ਯੁਕਤ ਵਾਹਨ ਜਿਹੜੇ ਆ ਖਰੀਦੇ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕੋਈ ਇਸੇ ਜਗ੍ਹਾ ਤੇ ਨਹੀਂ ਲੱਗਾ ਹੋਇਆ। ਇਸ ਤੋਂ ਇਲਾਵਾ 40 ਖੂਹ ਦੇ ਕੋਲ ਈ ਚਾਰਜਿੰਗ ਪੁਆਇੰਟ ਲਗਾਇਆ ਗਿਆ। ਇਸ ਤੋਂ ਇਲਾਵਾ ਰਾਂਝੇ ਦੀ ਹਵੇਲੀ ਦੇ ਕੋਲ ਜਿਹੜਾ ਈ ਚਾਰਜਿੰਗ ਪੁਆਇੰਟ ਅਜਿਹਾ ਲਗਾਇਆ ਗਿਆ ਔਰ ਦੂਸਰੇ ਪਾਸੇ ਬੇਰੀ ਗੇਟ ਦੇ ਕੋਲ ਲਗਾਇਆ ਗਿਆ, ਰੇਲਵੇ ਸਟੇਸ਼ਨ ਦੀ ਬੈਕ ਸਾਈਡ ਤੇ ਲਗਾਇਆ ਗਿਆ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਜਿਹੜੀ ਆ ਇਹੋ ਜਿਹੇ ਚਾਰਜਿੰਗ ਪੁਆਇੰਟ ਜਿਹੜੇ ਨੇ ਬੁਲਾਰੀਆ ਪਾਰਕ ਵਿੱਚ ਲੱਗੇ ਹੋਏ ਨੇ, ਗੁਰੂ ਨਾਨਕ ਭਵਨ ਜਿਹੜਾ ਉਹਦੇ ਨਾਲ ਜਿਹੜਾ ਈ ਚਾਰਜਿੰਗ ਪੁਆਇੰਟ ਲਗਾਇਆ ਗਿਆ, ਛੇਹਰਟਾ ਜ਼ੋਨ ਨੰਬਰ 8 ਦੇ ਵਿੱਚ ਜਿਹੜਾ ਈ ਚਾਰਜਿੰਗ ਪੁਆਇੰਟ ਜਿਹੜਾ ਲਗਾਇਆ ਗਿਆ। ਇਸ ਤੋਂ ਇਲਾਵਾ ਜੀਟੀ ਰੋਡ ਕੋਟ ਖਾਲਸਾ, ਜਿਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਲਗਾਏ ਗਏ ਨੇ। ਪਰ ਇਸ ਬਾਵਜੂਦ ਵੀ ਜੇਕਰ ਵੇਖਿਆ ਜਾਵੇ ਤਾਂ ਇੰਨਾ ਪੈਸਾ ਖਰਚ ਕਰਨ ਦੇ ਬਾਵਜੂਦ ਵੀ ਜਿਹੜੀ ਆ ਇਹਨਾਂ ਦੀ ਸਾਂਭ ਸੰਭਾਲ ਦੇ ਚੱਲਦਿਆਂ ਲੋਕਾਂ ਵੱਲੋਂ ਇਸ ਦਾ ਇਸਤੇਮਾਲ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ ਔਰ ਜ਼ਿਆਦਾਤਰ ਈ ਚਾਰਜਿੰਗ ਪੁਆਇੰਟ ਜਿਹੜੇ ਨੇ ਉਹ ਬੰਦ ਪਏ ਹੋਏ ਨੇ। ਸਭ ਤੋਂ ਵੱਡੀ ਗੱਲ ਤਾਂ ਨਗਰ ਨਿਗਮ ਨੂੰ ਇਹ ਅਪੀਲ ਹੈ ਕਿ ਜਿਵੇਂ ਸਰਬਜੀਤ ਸਿੰਘ ਹੈਰੀ ਨੇ ਵੀ ਜ਼ਿਕਰ ਕੀਤਾ, ਹੋਰ ਇੱਥੇ ਜਿਹੜੇ ਈ ਰਿਕਸ਼ਾ ਚਾਲਕ ਸੀ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇਹਨਾਂ ਦਾ ਇਸਤੇਮਾਲ ਕਰਨਾ ਜਿਹੜਾ ਉਹ ਲੋਕਾਂ ਨੂੰ ਨਹੀਂ ਆਉਂਦਾ, ਕਿਉਂਕਿ ਹਰ ਇੱਕ ਦੇ ਕੋਲ ਸਮਾਰਟਫੋਨ ਨਹੀਂ ਹੈ। ਆਟੋ ਚਾਲਕ ਗਰੀਬੀ ਦੀ ਹਾਲਤ ਵਿੱਚ ਨੇ ਵਿਚਾਰੇ, ਦੋ ਸਮੇਂ ਦੀ ਰੋਟੀ ਜਿਹੜੀ ਆ ਉਹਨਾਂ ਦੀ ਮਸਾਂ ਪੂਰੀ ਹੁੰਦੀ ਹੈ, ਉਹ ਇਸ ਦਾ ਇਸਤੇਮਾਲ ਨਹੀਂ ਕਰ ਸਕਦੇ। ਉਹ ਕਈਆਂ ਨੂੰ ਤਾਂ ਸਮਝ ਹੀ ਨਹੀਂ ਇਹਦੇ ਬਾਰੇ ਕਿ ਕੀ ਚੀਜ਼ ਹੈ। ਔਰ ਦੂਸਰੇ ਪਾਸੇ ਇੱਥੇ ਕਿਸੇ ਮੁਲਾਜ਼ਮ ਦੀ ਤੈਨਾਤੀ ਨਹੀਂ ਔਰ ਗੰਦਗੀ ਇੰਨੀ ਜ਼ਿਆਦਾ ਕਿ ਇੱਥੇ ਖੜੇ ਰਹਿਣਾ ਵੀ ਜਿਹੜਾ ਮੁਸ਼ਕਲ ਹੈ। ਤੁਸੀਂ ਆਪ ਦੇਖੋ ਕਿ ਜਿਸ ਜਗ੍ਹਾ ਦੇ ਉੱਪਰ ਗੰਦਗੀ ਹੋਵੇ, ਕੋਈ ਗਾਈਡ ਕਰਨ ਵਾਲਾ ਨਾ ਹੋਵੇ, ਉੱਥੇ ਕੋਈ ਜਿਹੜਾ ਆਮ ਵਿਅਕਤੀ ਕਿਸ ਤਰ੍ਹਾਂ ਦੇ ਨਾਲ ਪਹੁੰਚ ਕੇ ਜਿਹੜਾ ਉਹ ਆਪਣੇ ਵਾਹਨ ਨੂੰ ਜਿਹੜਾ ਉਹ ਚਾਰਜ ਕਰੇਗਾ? ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਔਰ ਦੂਸਰੇ ਪਾਸੇ ਹੁਣ ਨਗਰ ਨਿਗਮ ਨੂੰ ਚਾਹੀਦਾ ਕਿ ਕਮ ਸੇ ਕਮ ਜੇਕਰ ਅਡਾਨੀ ਬ੍ਰਦਰ ਨੂੰ ਇਸ ਦਾ ਠੇਕਾ ਦਿੱਤਾ ਹੋਇਆ ਤਾਂ ਇੱਥੇ ਇੱਕ ਮੁਲਾਜ਼ਮ ਵੀ ਜਿਹੜਾ ਤੈਨਾਤ ਕੀਤਾ ਜਾਵੇ, ਜਿਹੜਾ ਆਟੋ ਚਾਲਕ ਜਾਂ ਈ ਰਿਕਸ਼ਾ ਚਾਲਕ ਜਿਹੜੇ ਨੇ ਉਹਨਾਂ ਨੂੰ ਇਸ ਬਾਰੇ ਗਾਈਡ ਕਰੇ ਤਾਂ ਜੋ ਇੱਥੇ ਉਹ ਚਾਰਜ ਕਰ ਸਕਣ। ਔਰ ਦੂਸਰਾ, ਜੇਕਰ ਅਡਾਨੀ ਜਿਹੜਾ ਗਰੁੱਪ ਆ ਉਸ ਕੋਲ ਨਹੀਂ ਚਲਾਇਆ ਜਾ ਰਿਹਾ, ਸਾਫ਼ ਸਫਾਈ ਤੇ ਨਹੀਂ ਹੋ ਰਹੀ, ਤਾਂ ਇਹ ਠੇਕਾ ਜਿਹੜਾ ਪੰਜਾਬ ਦੇ ਹੀ ਕਿਸੇ ਬਸ਼ਿੰਦੇ, ਅੰਮ੍ਰਿਤਸਰ ਦੇ ਕਿਸੇ ਬਸ਼ਿੰਦੇ ਨੂੰ ਦਿੱਤਾ ਜਾਵੇ ਤਾਂ ਜੋ ਉਹ ਇਸ ਨੂੰ ਸਹੀ ਤਰੀਕੇ ਦੇ ਨਾਲ ਚਲਾ ਸਕੇ ਇਹਨਾਂ ਨੂੰ, ਚਾਰਜਿੰਗ ਪੁਆਇੰਟਾਂ ਨੂੰ, ਔਰ ਲੋਕਾਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਵੀ ਕਰ ਸਕੇ। ਸਰਵਨ ਸਿੰਘ ਰੰਧਾਵਾ, spokesmantv ਲਈ ਕੈਮਰਾਮੈਨ ਸਾਥੀ ਮੁਕੇਸ਼ ਬਾਵਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।